ਪੰਜਾਬ Congress ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਵਿਧਾਨ ਸਭਾ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਵਿਧਾਨ ਸਭਾ ਸੈਸ਼ਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ aam aadmi party ਦੇ ਵਿੱਚ ਖਲਬਲੀ ਮਚਾ ਦਿੱਤੀ ਹੈ। aam aadmi party ਦੇ ਚਾਲੀ ਵਿਧਾਇਕ Congress ਦੇ ਸੰਪਰਕ ਵਿੱਚ ਨੇ, Congress ਪਾਰਟੀ ਦੇ ਵੱਲੋਂ ਟਿਕਟ ਦੀ ਮੰਗ ਕਰ ਰਹੇ ਨੇ aam aadmi party ਦੇ ਉਹ ਮੌਜੂਦਾ ਵਿਧਾਇਕ। ਇਸ ਗੱਲ ਨੂੰ ਲੈ ਕੇ aam aadmi party ਦੇ ਵਿੱਚ ਵੱਡਾ ਭੂਚਾਲ ਆ ਗਿਆ ਹੈ। ਉਹਨਾਂ ਨੇ ਉਹਨਾਂ ਦੇ ਨਾਮ ਦੱਸ ਦਿੱਤੇ ਨੇ, ਕਿਹੜੇ ਹਲਕੇ ਤੋਂ ਕਿਹੜਾ ਵਿਧਾਇਕ Congress ਪਾਰਟੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਜੋ ਤਿਆਰ ਬੈਠਾ ਹੈ। ਤੁਸੀਂ ਜੁੜੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜੋ ਰਾਜਨੀਤੀ ਦੇ ਵਿੱਚ ਵੱਡਾ ਭੂਚਾਲ ਆਇਆ ਹੈ, ਅੱਜ Congress ਦੇ ਸੀਨੀਅਰ ਲੀਡਰ ਤੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਜਿਵੇਂ ਹੀ ਅੱਜ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਇਆ ਤੇ ਉਹਨਾਂ ਨੇ aam aadmi party ਨੂੰ ਘੇਰਦਿਆਂ ਕਿਹਾ ਕਿ aam aadmi party ਦੀ ਸਰਕਾਰ ਦੇ ਆਪਣੇ ਵਿਧਾਇਕ ਜੋ Congress ਪਾਰਟੀ ਵਿੱਚ ਸ਼ਾਮਲ ਹੋਣ ਵਾਸਤੇ ਤਿਆਰ ਬੈਠੇ ਨੇ, ਔਰ ਉਹਨਾਂ ਨੇ ਮੁੱਖ ਮੰਤਰੀ bhagwant mann ਦੇ ਬਾਰੇ ਵੀ ਦੱਸਿਆ ਕਿ ਉਹ ਭਾਜਪਾ ਦੇ ਸੰਪਰਕ ਵਿੱਚ ਨੇ, ਉਹ ਭਾਜਪਾ ਵਿੱਚ ਸ਼ਾਮਲ ਹੋ ਜਾਣਗੇ। ਸੋ ਰਵਨੀਤ ਬਿੱਟੂ ਦੇ ਜ਼ਰੀਏ ਉਹਨਾਂ ਨੂੰ ਭਾਜਪਾ ਵਾਲੇ ਪਾਸੇ ਲਿਜਾਇਆ ਜਾਵੇਗਾ। ਰਵਨੀਤ ਬਿੱਟੂ ਇਸ ਦਾ ਕੰਮ ਕਰ ਰਿਹਾ ਹੈ। ਹਰ ਰੋਜ਼ ਰਵਨੀਤ ਬਿੱਟੂ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ। ਇੱਕ ਦਿਨ ਵਿੱਚ ਦਸ ਦਸ ਫੋਨ ਅਟੈਂਡ ਹੁੰਦੇ ਨੇ ਇੱਕ ਦੂਸਰੀ ਨੇਤਾ ਦੇ, ਰਵਨੀਤ ਬਿੱਟੂ ਤੇ ਭਗਵੰਤ ਮਾਨ ਦੇ। ਇਹ ਵੱਡਾ ਬਿਆਨ ਦਿੱਤਾ ਹੈ ਪ੍ਰਤਾਪ ਸਿੰਘ ਬਾਜਵਾ ਨੇ, ਔਰ ਉਹਨਾਂ ਨੇ ਕਿਹਾ ਕਿ ਅੱਜ ਜੋ ਕਿ Congress ਪਾਰਟੀ ਦੇ ਵਿੱਚ aam aadmi party ਦੇ ਵਿਧਾਇਕਾਂ ਦੇ ਵੱਲੋਂ ਬੁਕਿੰਗ ਕਰਵਾਈ ਜਾ ਰਹੀ ਹੈ, ਜਿਸ ਤਰ੍ਹਾਂ ਉਹਨਾਂ ਨੇ ਪੰਜਾਬੀ ਸਿੰਗਰ ਦਾ ਨਾਮ ਵੀ ਦੱਸਿਆ, ਦਿਲਜੀਤ ਦੋਸਾਂਝ ਦਾ ਜਦੋਂ ਸ਼ੋਅ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਬੁਕਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ aam aadmi party ਦੇ ਵਿੱਚੋਂ ਵਿਧਾਇਕ ਇਸੇ ਤਰ੍ਹਾਂ ਹੀ Congress ਪਾਰਟੀ ਵਿੱਚ ਆਪਣੀ ਬੁਕਿੰਗ ਨੂੰ ਲੈ ਕੇ ਜੋ ਸੰਪਰਕ ਕਰ ਰਹੇ ਨੇ। ਕੁਝ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਮੇਰੇ ਨਾਲ, ਕੁਝ ਰਾਜਾ ਵੜਿੰਗ ਨਾਲ ਔਰ ਕੁਝ ਹੋਰ ਸਾਡੇ ਲੀਡਰਾਂ ਦੇ ਸੰਪਰਕ ਦੇ ਵਿੱਚ ਹਰ ਰੋਜ਼ ਫੋਨ ਕਰ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ Congress ਪਾਰਟੀ ਦੀ ਸਰਕਾਰ ਬਣੇਗੀ, ਸਾਡਾ ਜਿਹੜਾ ਕਿ ਧਿਆਨ ਰੱਖਿਆ ਜੇ, ਸਾਨੂੰ Congress ਪਾਰਟੀ ਦੇ ਵੱਲੋਂ ਕਿਸੇ ਅਹੁਦੇ ਦੇ ਬਾਰੇ ਸਾਨੂੰ ਟਿਕਟ ਦਿਆ ਜੇ। ਸੋ ਇਹ ਸਾਰੀ ਗੱਲ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਵਿਧਾਨ ਸਭਾ ਸੈਸ਼ਨ ਦੇ ਅੰਦਰ ਕਰਕੇ ਵੱਡੀ ਖਲਬਲੀ ਮਚਾਈ ਏ, ਜਿੱਥੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਵਿਧਾਇਕਾਂ ਦੇ ਨਾਮ ਪੁੱਛ ਲਏ ਵੀ ਉਹ ਕਿਹੜੇ ਵਿਧਾਇਕ ਨੇ, ਕਿਹੜੇ ਹਲਕੇ ਦਾ ਵਿਧਾਇਕ ਹੈ ਜਿਹੜਾ Congress ਪਾਰਟੀ ਦੇ ਨਾਲ ਸੰਪਰਕ ਵਿੱਚ ਹੈ। ਤਾਂ ਇਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਮੈਂ ਉਹ ਵਿਧਾਇਕ ਨਹੀਂ ਦੱਸਾਂਗਾ, ਮੈਂ ਉਹਨਾਂ ਦਾ ਨਾਮ ਨਹੀਂ ਦੱਸਾਂਗਾ, ਕਿਉਂਕਿ ਜੇਕਰ ਮੈਂ ਉਹਨਾਂ ਦਾ ਨਾਮ ਦੱਸਦਾ ਤਾਂ ਤੁਸੀਂ ਉਸ ਵਿਧਾਇਕ ਨੂੰ ਜਿਹੜਾ ਆਪਣੇ ਉਹਨਾਂ ਦੇ ਕੰਮ ਜਿਹੜੇ ਹੋਣ ਤੋਂ ਰੋਕ ਦਿਓਗੇ, ਅਫਸਰਾਂ ਦੇ ਨਾਲ ਉਹਨਾਂ ਦਾ ਜਿਹੜਾ ਕੰਮ ਕਾਰ ਨੇ ਉਹ ਤੁਸੀਂ ਨਹੀਂ ਕਰਨ ਦਿਓਗੇ। ਸੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਚਲਾਕ ਜੇ, ਉਸ ਤਰ੍ਹਾਂ ਹੀ ਹਰ ਕੋਈ ਚਲਾਕ ਏ। ਸੋ ਮੈਂ ਤੁਹਾਨੂੰ ਉਹ ਨਾਮ ਨਹੀਂ ਦੱਸ ਸਕਦਾ, ਲੇਕਿਨ ਆਉਣ ਵਾਲੇ ਅਗਲੇ ਸਾਲ ਉਹ ਸਾਰੇ ਵਿਧਾਇਕ Congress ਪਾਰਟੀ ਵਿੱਚ ਸ਼ਾਮਲ ਹੋ ਜਾਣਗੇ। ਉਹ ਟਿਕਟਾਂ ਦੇ ਕਰਕੇ ਹੀ ਸਾਡੇ ਕੋਲ ਮੰਗ ਕਰ ਰਹੇ ਨੇ ਕਿ ਵਿਧਾਨ ਸਭਾ ਤੋਂ ਪਹਿਲਾਂ ਸਾਨੂੰ ਟਿਕਟਾਂ ਦਿੱਤੀਆਂ ਜਾਣ ਦੋ ਹਜ਼ਾਰ ਸਤਾਈ ਦੀਆਂ। ਬਾਜਵਾ ਨੇ ਦਾਅਵਾ ਕੀਤਾ ਕਿ ਇੱਕ ਪਾਸੇ ਬਿੱਟੂ ਨੂੰ ਜੋ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ, ਉਹ ਬਿੱਟੂ ਨੂੰ ਤਰ੍ਹਾਂ ਹਰ ਤਰ੍ਹਾਂ ਦੇ ਜਿਹੜਾ ਟਰੀਟਮੈਂਟ ਜੋ ਵੀ ਆਈ ਪੀ ਮਿਲ ਰਿਹਾ ਹੈ, ਔਰ ਬਿੱਟੂ ਦਾ ਜਿਹੜਾ ਫੜਿਆ ਜਾਣਾ ਇੱਕ ਡਰਾਮਾ ਹੈ, ਉਹ ਜੇਲ੍ਹ ਦੇ ਅੰਦਰ ਪੂਰੀ ਤਰ੍ਹਾਂ ਸੁਰੱਖਿਅਤ ਹਨ। ਔਰ ਇਸ ਦੇ ਨਾਲ ਹੀ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਵੀ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਜਵਾਬ ਦਿੱਤਾ ਕਿ ਪ੍ਰਤਾਪ ਸਿੰਘ ਬਾਜਵਾ ਫਿਰ ਖੁਦ ਭਾਜਪਾ ਦੇ ਸੰਪਰਕ ਵਿੱਚ ਹੋਣਗੇ, ਜਿਨ੍ਹਾਂ ਨੂੰ ਇਹ ਸਾਰੀ ਜਾਣਕਾਰੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਭਾਜਪਾ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੋਣੀ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਇਲਜ਼ਾਮ ਲਾ ਰਹੇ ਨੇ ਔਰ ਇੱਕ ਦੂਜੇ ਦੇ ਉੱਪਰ ਵੱਡੇ ਇਲਜ਼ਾਮ ਲਾਉਣੇ ਸ਼ੁਰੂ ਕੀਤੇ ਹੋਏ ਨੇ ਇਹਨਾਂ ਲੀਡਰਾਂ ਨੇ। ਸੋ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਅੱਜ ਪੂਰੀ ਖਲਬਲੀ ਮਚਾਤੀ ਵਿਧਾਨ ਸਭਾ ਸੈਸ਼ਨ ਦੇ ਅੰਦਰ ਹੀ।